ਸਾਰੇ ਅਸੀਂ ਜਾਣਦੇ ਹਾਂ ਕਿ ਲੋਕਤੰਤਰ ਦਾ ਪਰਵ ਹੈਗਾ ਸਭ ਤੋਂ ਵੱਡਾ। ਚੁਣਾਵ ਨੇ ਦੇਸ਼ ਦੇ, ਦੇਸ਼ ਦੇ ਭਵਿੱਖ ਨੂੰ ਤੈਅ ਕਰਨ ਜਾ ਰਹੇ ਨੇ ਔਰ ਦੇਸ਼ ਦੀ ਜਨਤਾ ਭੁੱਲੀ ਨਹੀਂ ਕਿ ਸੈਂਕੜਾਂ ਸਾਲਾਂ ਦੇ ਬਾਅਦ ਦੇਸ਼ ਦੇ ਗੌਰਵ ਨੂੰ ਸਥਾਪਿਤ ਕੀਤਾ ਗਿਆ। ਸ਼੍ਰੀ ਰਾਮ ਪ੍ਰਭੂ ਨੇ ਆਪਣੇ ਸੇਵਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਆਪ ਸੇਵਾ ਲੈ ਕੇ ਆਪਣੇ ਨਿੱਜੀ ਸਥਾਨ ਬਣਵਾਏ ਨੇ। ਇਸੇ ਸੰਬੰਧ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਇਹੋ ਜਿਹੀਆਂ ਯੋਜਨਾਵਾਂ ਦੇਸ਼ ਦੇ ਵਿੱਚ ਆਮ ਆਦਮੀ ਦੇ ਭਲੇ ਦੇ ਲਈ ਬਣਾਈਆਂ ਗਈਆਂ ਨੇ, ਜਿਨ੍ਹਾਂ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਗਿਆ। ਦੇਸ਼ ਦਾ ਸਰਬਪੱਖੀ ਵਿਕਾਸ ਹੋਇਆ। ਸੋ ਇਹ ਚੋਣ ਹੀ ਦੇਸ਼ ਦੇ ਆਤਮ ਸਨਮਾਨ, ਸਵਾਭਿਮਾਨ ਤੇ ਭਾਰਤ ਦੇ ਵਿਕਾਸ, ਆਤਮ ਸਨਮਾਨ ਤੇ ਭਾਰਤ ਦੇ ਵਿਸ਼ਵ ਗੁਰੂ ਬਣਨ ਦੀ ਦਿਸ਼ਾ ਵੱਲ ਬੜਾ ਵੱਡਾ ਕਦਮ ਸਾਬਿਤ ਹੋਣਗੀਆਂ। ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਕੇਂਦਰ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਸਰਕਾਰ ਬਣਨ ਜਾ ਰਹੀ ਹੈ। ਸਾਡੇ ਪੰਜਾਬ 'ਚ ਗੁਰਦਾਸਪੁਰ ਲੋਕ ਸਭਾ ਸੀਟ ਦੇ ਉੱਤੇ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ। ਅੱਜ ਗੁਰਦਾਸਪੁਰ ਦੇ ਵਿੱਚ ਇੱਥੋਂ ਦੇ ਮੰਡਲ ਪ੍ਰਧਾਨ, ਉਹਨਾਂ ਦੇ ਸਾਥੀ ਨਵਨੀਤ ਵੇਦ ਜੀ, ਰਜੇਸ਼ ਸੂਦ ਜੀ, ਸੁਰਿੰਦਰ ਜੀ, ਸਾਰੇ, ਰਾਜਨ ਜੀ, ਮਰਵਾਹਾ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੀਟਿੰਗ ਕਰਵਾਈ ਗਈ ਹੈ। ਔਰ ਤੁਸੀਂ ਦੇਖਿਆ ਕਿ ਜਨਤਾ ਦਾ ਐਡਾ ਵੱਡਾ ਫਤਵਾ ਇਹ ਸਾਬਿਤ ਕਰਦਾ ਹੈ ਕਿ ਕਾਦੀਆਂ ਵਿਧਾਨ ਸਭਾ ਤੋਂ ਔਰ ਗੁਰਦਾਸਪੁਰ ਧਾਰੀਵਾਲ ਮੰਡਲ ਤੋਂ ਵੱਡੀ ਲੀਡ ਦਿਨੇਸ਼ ਬੱਬੂ ਜੀ ਨੂੰ ਮਿਲਣ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ। ਭਾਰਤ ਮਾਤਾ ਕੀ ਜੈ।
ਮੋਦੀ ਸਰਕਾਰ, ਅਬ ਕੀ ਬਾਰ 400 ਪਾਰ।
ਵੱਡਾ ਚੁਣਾਵੀ ਜਲਸਾ ਹੋਇਆ ਵਾ, ਕੀ ਕਹਿਣਾ ਚਾਹੋਗੇ?
ਅੱਜ ਧਾਰੀਵਾਲ ਦੇ ਅੰਦਰ ਆਪਣੇ ਕਾਰਜਕਰਤਾ ਦਾ ਬਹੁਤ ਉਤਸ਼ਾਹ ਦੇਖਿਆ ਗਿਆ। ਇਹ ਸਭ ਕਾਰਜਕਰਤਾ ਦੀ ਮਿਹਨਤ ਦੀ ਬਦੌਲਤ ਹੈ ਕਿ ਅਸੀਂ ਇੱਕ ਭਾਰੀ ਇਕੱਠ ਲੈ ਕੇ ਦਿਨੇਸ਼ ਜੀ ਬੱਬੂ ਦਾ ਸਵਾਗਤ ਕੀਤਾ ਹੈ ਔਰ ਉਹਨਾਂ ਨੇ ਵੀ ਆ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੱਥ ਮਜ਼ਬੂਤ ਕਰਨ ਲਈ ਸਾਨੂੰ ਸਭ ਨੂੰ ਪ੍ਰੋਤਸਾਹਿਤ ਕੀਤਾ ਹੈ। ਅੱਜ ਦੇਸ਼ ਦੇ ਅੰਦਰ ਬਹੁਤ ਇੱਕ ਅੱਛਾ ਪੋਜ਼ਿਟਿਵ ਮਾਹੌਲ ਹੈ। ਮੋਦੀ ਸਰਕਾਰ ਨਿਸ਼ਚਿਤ ਰੂਪ ਅੰਦਰ ਦੇਸ਼ ਦੇ ਅੰਦਰ ਇਸ ਦੇਸ਼ ਦਾ ਸਰਵੋੱਚ ਪਦ ਗ੍ਰਹਿਣ ਕਰਨਗੇ ਔਰ ਇਸ ਦੇਸ਼ ਨੂੰ ਬੁਲੰਦੀਆਂ ਵੱਲ ਲੈ ਕੇ ਜਾਣਗੇ। ਜੈ ਸ਼੍ਰੀ ਰਾਮ।
ਇਸ ਬਾਰੇ ਆਹੀ ਕਵਾਂਗੇ ਜੀ, ਆਹ ਸਾਡੇ ਕੈਂਡੀਡੇਟ ਸਾਹਿਬ ਆਏ ਸੀ, ਦਿਨੇਸ਼ ਸਿੰਘ ਜੀ ਬੱਬੂ। ਆਪਣੀ ਚਲੋ ਜੋ ਵੀ ਆ ਸ਼ਹਿਰ ਦੀ ਸਮਰੱਥਾ ਸੀ, ਉਸ ਹਿਸਾਬ ਨਾਲ ਬੜਾ ਵਧੀਆ ਇੱਕ ਦੇਖਣ ਨੂੰ ਮਾਹੌਲ ਮਿਲਿਆ। ਸਾਡੇ ਕੋਲ ਕਾਫੀ ਸਾਡੀਆਂ ਭੈਣਾਂ ਵੀ ਆਈਆਂ ਸੀ, ਸਾਰਾ ਸ਼ਹਿਰ ਆਇਆ ਦਾ ਸੀ ਤੇ ਲੋਕਾਂ 'ਚ ਬੜਾ ਉਤਸ਼ਾਹ ਵਾ, ਲੋਕਾਂ ਨੂੰ ਉਮੀਦਾਂ ਵਾ ਮੋਦੀ ਜੀ ਤੇ। ਬੱਬੂ ਜੀ ਵੀ ਆਹੀ ਕਹਿ ਗਏ ਆ ਕਿ ਸਰਕਾਰ ਤੇ ਸਾਡੀ ਬਣਨੀ ਬਣਨੀ ਆ। ਇੱਕ ਹੈ ਵੀ ਆ ਲੋਕਾਂ ਦੇ ਹੁੰਗਾਰੇ ਤੇ ਸਾਨੂੰ ਪਤਾ ਲੱਗਦਾ। ਪਰਮਾਤਮਾ ਨੇ ਚਾਹਿਆ, ਸਾਡਾ ਗੁਰਦਾਸਪੁਰ ਜ਼ਿਲ੍ਹਾ, ਧਾਰੀਵਾਲ ਸ਼ਹਿਰ ਬੱਬੂ ਜੀ ਦੇ ਜਿੱਤਣ ਤੋਂ ਬਾਅਦ ਇੱਕ ਨੁਹਾਰ ਬਦਲ ਜਾਏਗੀ। ਬਹੁਤ ਬਹੁਤ ਧੰਨਵਾਦ ਜੀ, ਜੈ ਸ਼੍ਰੀ ਰਾਮ।